ਹੁਣ ਨਵਪ੍ਰੀਤ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਜੋ ਇਸ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਉਹਨਾਂ ਨੇ ਸਥਾਨ ਬਣਾਇਆ ਹੋਇਆ ਹੈ, ਉਸ ਸਥਾਨ ਗੁਰੂ ਕੇ ਪਿਆਰੋ ਸੇਵਾ ਕਰਨ ਵਾਸਤੇ, ਸੰਗਤਾਂ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ। 15-20 ਮਿੰਟ ਵਾਸਤੇ ਉਹ ਸੰਗਤਾਂ ਦੇ ਦਰਸ਼ਨ ਕਰਨਗੇ। ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਜੀ ਰੂਪੋ ਵਾਲੀ ਉਹ ਸੰਗਤਾਂ ਦੇ ਦਰਸ਼ਨ ਕਰਨਗੇ। ਫਿਰ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਅਰਦਾਸ ਹੋਵੇਗੀ, ਹੁਕਮਨਾਮਾ ਹੋਵੇਗਾ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਾਈਆਂ ਜਾਣਗੀਆਂ। ਆਓ ਮੈਂ ਬੇਨਤੀ ਕਰਾਂ ਬਹੁਤ ਹੀ ਸਤਿਕਾਰਯੋਗ ਗਿਆਨੀ ਨਵਪ੍ਰੀਤ ਸਿੰਘ ਜੀ ਕਵੀਸ਼ਰ ਜਥੇ ਨੂੰ ਵੀ ਉਹ ਸੰਗਤਾਂ ਦੇ ਦਰਸ਼ਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਹੀ ਮਿਲਦੇ ਨੇ ਧੂਲੀ ਧਾਰ ਵਿੱਚੋਂ, ਉਹਨਾਂ ਕਿਸੇ ਨੂੰ ਪੁੱਤਰ ਕੀਲੇ। ਉਂਤਰ ਤੁਰ ਗਏ ਆਪ ਜੋ ਸੰਸਾਰ ਵਿੱਚੋਂ, ਮਿਲਦਾ ਮੇਵਾ ਹੈ ਮਿੱਸੀਆਂ ਰੋਟੀਆਂ ਤੋਂ। ਗੁਰਚਰਨ ਸਿੰਘਾ ਗੁਰੂ ਦਰਬਾਰ ਵਿੱਚੋਂ।
ਵਾਹਿਗੁਰੂ। ਡੰਡੋਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਧੰਨ ਧੰਨ ਗੁਰੂ ਗ੍ਰੰਥ ਜੀ, ਧੰਨ ਸੇਵਕ ਬ੍ਰਹਮ ਗਿਆਨੀ, ਧੰਨ ਧੰਨ ਬਾਬਾ ਬੁੱਢਾ ਜੀ, ਧੰਨ ਪੁੱਤਰਾਂ ਦੇ ਦਾਨੀ।
ਵਾਹਿਗੁਰੂ। ਮੇਰੇ ਪੀਰੀ ਦੀ ਪੈਣ ਆਇਆ ਤਲਵਾਰ ਵਾਲੀ, ਦੁਨੀਆ ਜੱਗ ਦੇ ਤਾਰਨਹਾਰ।
ਮੀਰੀ ਪੀਰੀ ਪੈਣ ਆਇਆ ਤਲਵਾਰ ਵਾਲੀ, ਦੁਨੀਆ ਜੱਗ ਦੇ ਤਾਰਨਹਾਰ।
ਮੇਰੇ ਪੀਰੀ ਦੀ ਪੈਣ ਆਇਆ ਤਲਵਾਰ ਵਾਲੀ, ਦੁਨੀਆ ਦਾ ਜੱਗ ਦੇ ਤਾਰਨ ਹਾਰ।
ਮੀਰੀ ਪੀਰੀ ਦੀ ਪੈਣ ਆਇਆ ਤਲਵਾਰ, ਵਾਲੀ ਦੁਨੀਆ ਦਾ ਜੱਗ ਦੇ ਤਾਰਨਹਾਰ।
ਓ ਚੱਬੇ ਪਿੰਡ ਦੀ ਮਾਈ ਸੁਲੱਖਣੀ, ਜਿਸ ਘਰ ਪੁੱਤ ਨਾ ਕੋਈ, ਠੇਡੇ ਖਾਂਦੀ ਦਰ ਤੇ ਪਹੁੰਚੀ, ਨੈਣ ਹੰਝੂ ਭਰ ਰੋਈ।
ਚੱਬੇ ਪਿੰਡ ਦੀ ਮਾਈ ਸੁਲੱਖਣੀ, ਜਿਸ ਘਰ ਪੁੱਤ ਨਾ ਕੋਈ, ਠੇਡੇ ਖਾਂਦੀ ਦਰ ਤੇ ਪਹੁੰਚੀ, ਨੈਣ ਹੰਝੂ ਭਰ ਰੋਈ।
ਸਤਿਗੁਰ ਮੇਰੇ ਨੇ ਕਰਤਾ ਈ ਨਦਰ ਨਿਹਾਲ ਮੇਰੇ ਪੀਰੀ ਦੇ।
ਪੈਣ ਆਇਆ ਤਲਵਾਰ, ਵਾਲੀ ਦੁਨੀਆ ਦਾ ਜੱਗ ਤੇ ਤਾਰਨਹਾਰ।
ਓ ਪਾਗ ਭਰੀ ਨੂੰ ਪਾਗ ਲਗਾਇਆ ਵਿੱਚ ਕਸ਼ਮੀਰੇ ਜਾ ਕੇ, ਉਸ ਦੇ ਦਿਲ ਦੀ ਆਸ ਮਿਟਾਈ ਚੋਲਾ ਗਲ ਵਿੱਚ ਪਾ ਕੇ।
ਪਾਗ ਭਰੀ ਨੂੰ ਪਾਗ ਲਗਾਇਆ, ਪਾਗ ਭਰੀ ਨੂੰ ਪਾਗ ਲਗਾਇਆ ਵਿੱਚ ਕਸ਼ਮੀਰ ਦੇ ਜਾ ਕੇ, ਉਸ ਦੇ ਦਿਲ ਦੀ ਆਸ ਮਚਾਈ ਚੋਲਾ ਗਲ ਵਿੱਚ ਪਾ ਕੇ।
ਸਤਿਗੁਰ ਮੇਰੇ ਨੇ ਕਰਤਾ ਈ ਬੇੜਾ ਪਾਰ ਮੇਰੇ ਪੀਰੀ ਦੀ।
ਪੈਣ ਆਇਆ ਤਲਵਾਰ, ਵਾਲੀ ਦੁਨੀਆ ਦਾ ਜੱਗ ਤੇ ਤਾਰਨਹਾਰ।
ਓ ਜੇਲ੍ਹਾਂ ਦੇ ਵਿੱਚ ਰੁਲਦੇ ਵੇਖੇ ਕਈ ਰਾਜੇ ਕਈ ਰਾਣੇ, ਦਿਨ ਤੇ ਰਾਤੀ ਅਰਜ਼ਾਂ ਕਰਦੇ ਹੋ ਕੇ ਬਣੇ ਨਿਮਾਣੇ।
ਜੇਲ੍ਹਾਂ ਦੇ ਵਿੱਚ ਰੁਲਦੇ ਵੇਖੇ ਕਈ ਰਾਜੇ ਕਈ ਰਾਣੇ, ਹੋ ਕੇ ਬੜੇ
ਅਰਜ਼ਾਂ ਕਰਦੇ
ਹੋ ਕੇ ਬੜੇ ਨਿਮਾਣੇ।
ਸਤਿਗੁਰ ਮੇਰੇ ਨੇ ਕੱਢ ਤੇ ਜੇਲ੍ਹ ਚੋਂ ਬਾਹਰ ਮੇਰੇ ਪੀਰੀ ਦੇ।
ਪੈਣ ਆਇਆ ਤਲਵਾਰ, ਵਾਲੀ ਦੁਨੀਆ ਦਾ ਜੱਗ ਤੇ ਤਾਰਨਹਾਰ।
ਓ ਇੱਕ ਨਹੀਂ ਕਈ ਲੱਖਾਂ ਉੱਤੇ ਓ, ਇੱਕ ਨਹੀਂ ਕਈ ਲੱਖਾਂ ਉੱਤੇ ਦਾਤੇ ਤਰਸ ਕਮਾਇਆ। ਕੋਲ ਸਾਰੇ ਕੋਲਾਂ ਦੇ ਨਾਂ ਤੇ ਸਤਿਗੁਰ ਨੇ ਬਣਵਾਇਆ।
ਇੱਕ ਨਹੀਂ ਕਈ ਲੱਖਾਂ ਉੱਤੇ, ਇੱਕ ਨਹੀਂ ਕਈ ਲੱਖਾਂ ਉੱਤੇ ਦਾਤੇ ਤਰਸ ਕਮਾਇਆ।
ਕੋਲ ਸਾਰੇ ਕੋਲਾਂ ਦੇ ਨਾਂ ਤੇ
ਸਤਿਗੁਰ ਨੇ ਬਣਵਾਇਆ।
ਉਹ ਹਰ ਦਮ ਹਰ ਦਾ ਨਾਮ ਪੁਕਾਰੇ, ਜਮਲੇ ਜੱਟ ਦੇ ਤਾਰ ਮੇਰੇ ਪੀਰੀ ਦੀ
ਪੈਣ ਗਿਆ ਤਲਵਾਰ ਵਾਲੀ ਦੁਨੀਆ ਦਾ ਜੱਗ ਤੇ ਤਾਰਨ ਹਾਰ।
ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੋ। ਸਭ ਤੋਂ ਪਹਿਲਾਂ ਤੇ ਵਧਾਈ ਮੈਂ ਇਸ ਨਗਰ ਦੇ ਵਸਨੀਕਾਂ ਨੂੰ ਦੇਣਾ ਚਾਹਾਂਗਾ, ਕਿਉਂਕਿ ਇੱਕ ਐਸੇ ਬ੍ਰਹਮ ਗਿਆਨੀ ਦਾ ਜਨਮ ਇਸ ਨਗਰ ਦੇ ਵਿੱਚ ਹੋਇਆ ਏ, ਜਿਨ੍ਹਾਂ ਨੇ ਪਹਿਲੇ ਗੁਰੂ ਤੋਂ ਲੈ ਕੇ ਛੇਵੇਂ ਗੁਰੂ ਤੱਕ ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ, ਪੰਜ ਪਾਤਸ਼ਾਹੀਆਂ ਨੂੰ ਗੁਰਗੱਦੀ ਦਾ ਤਿਲਕ ਸਜਾਇਆ ਅਤੇ ਹੋਰ ਦੋ ਗੁਰੂ ਸਾਹਿਬਾਨ ਜੋ ਉਸ ਵੇਲੇ ਗੁਰਗੱਦੀ ਤੇ ਬਿਰਾਜਮਾਨ ਨਹੀਂ ਸਨ, ਉਹਨਾਂ ਦੇ ਦਰਸ਼ਨ ਕੀਤੇ, ਗੁਰੂ ਹਰਰਾਏ ਸਾਹਿਬ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵੱਡਿਆਂ ਮਹਾਂਪੁਰਸ਼ਾਂ ਦਾ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਇਕੱਤਰ ਹੋਏ ਹਾਂ। ਆਓ ਇੱਕ ਵਾਰੀ ਰਸਨਾ ਨੂੰ ਕਰੀਏ ਪਵਿੱਤਰ, ਗੱਜ ਕੇ ਫਤਿਹ ਬੁਲਾਈਏ ਜੀ, ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਬੁੱਢਾ ਸਾਹਿਬ ਜੀ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਪ੍ਰੇਮ ਸੀ ਨਾ, ਉਹ ਜਿਵੇਂ ਪਰਵਾਨੇ ਦਾ ਤੇ ਅੱਗ ਦਾ ਹੁੰਦਾ ਹੈ ਨਾ, ਰੋਸ਼ਨੀ ਤੇ ਪਰਵਾਨੇ ਦਾ, ਇਸ ਤਰ੍ਹਾਂ ਦਾ ਪ੍ਰੇਮ ਸੀ। ਪਰ ਇਤਿਹਾਸ ਦੇ ਵਿੱਚ ਬੇਅੰਤ ਬਾਬਾ ਜੀ ਦੇ ਚੋਜ ਤੇ ਬਾਬਾ ਜੀ ਦੇ ਗੁਣ ਲਿਖੇ ਹੋਏ ਨੇ, ਪਰ ਉਹਨਾਂ ਨੂੰ ਆਪਾਂ ਵਿਸਾਰਿਆ ਹੋਇਆ ਹੈ। ਅੱਜ ਕੱਲ੍ਹ ਤਸਵੀਰਾਂ ਦੇ ਵਿੱਚ ਕੀ ਦੇਖਦੇ ਹਾਂ, ਬਾਬਾ ਜੀ ਨੂੰ ਬਸ ਗੰਢਾ ਭੰਨਦਿਆਂ ਹੀ ਵਿਖਾਇਆ ਗਿਆ ਹੈ। ਠੀਕ ਹੈ, ਪੁੱਤਰਾਂ ਦੇ ਦਾਨੀ ਨੇ ਬਾਬਾ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋ ਪ੍ਰਤਾਪ ਹੈ, ਉਹ ਸਭ ਬਾਬਾ ਬੁੱਢਾ ਸਾਹਿਬ ਜੀ ਦੇ ਵਰ ਸਦਕਾ ਹੈ। ਤੇ ਕਿਰਪਾ ਕਿਹਦੀ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ। ਉਹਨਾਂ ਨੇ ਮਾਣ ਬਖਸ਼ਿਆ ਆਪਣੇ ਸੇਵਕਾਂ ਨੂੰ। ਤੇ ਬਾਬਾ ਬੁੱਢਾ ਸਾਹਿਬ ਜੀ ਦੇ ਅਨੇਕਾਂ ਗੁਣ ਸਨ, ਉਹਨਾਂ ਤੋਂ ਸਾਨੂੰ ਵਾਂਝੇ ਰੱਖਿਆ ਗਿਆ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਸ਼ਸਤਰ ਵਿੱਦਿਆ ਦੇ ਵੀ ਧਣੀ ਸਨ, ਘੋੜਸਵਾਰੀ ਦੇ ਵੀ ਧਣੀ ਸਨ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਆਗਿਆ ਅਨੁਸਾਰ ਉਹਨਾਂ ਦਾ ਹੁਕਮ ਮੰਨ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਵਿੱਦਿਆ ਦਿੱਤੀ ਸੀ। ਇਸ ਪੱਖ ਨੂੰ ਸਾਡੇ ਤੋਂ ਓਹਲਾ ਰੱਖਿਆ ਗਿਆ ਹੈ ਜਾਂ ਵਿਸਾਰਿਆ ਗਿਆ ਜਾਂ ਇਸ ਪੱਖ ਤੇ ਧਿਆਨ ਨਹੀਂ ਦਿੱਤਾ ਗਿਆ। ਗੁਰੂ ਪਿਆਰਿਓ, ਇਹ ਵੀ ਪੱਖ ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ, ਇਹਨਾਂ ਤਿੰਨਾਂ ਅਨੁਸਾਰ ਬਾਬਾ ਜੀ ਨੇ ਕਈ ਗੁਰੂ ਪੁੱਤਰਾਂ ਨੂੰ, ਕਈ ਸੇਵਕਾਂ ਨੂੰ, ਕਈ ਸਿੱਖਾਂ ਨੂੰ ਵੀ ਸ਼ਸਤਰ ਵਿੱਦਿਆ ਦਾ ਧਨੀ ਬਣਾਇਆ। ਜਿਸ ਤਰ੍ਹਾਂ ਗੁਰੂ ਇਤਿਹਾਸ ਦੇ ਵਿੱਚ ਪਰਪੱਕ ਹੋਣਾ ਜ਼ਰੂਰੀ ਹੈ, ਇਸੇ ਤਰ੍ਹਾਂ ਖਾਲਸੇ ਨੂੰ ਸ਼ਸਤਰ ਵਿੱਦਿਆ ਦਾ ਵੀ ਧਨੀ ਹੋਣਾ ਜ਼ਰੂਰੀ ਹੈ, ਘੋੜਸਵਾਰੀ ਦਾ ਵੀ ਧਨੀ ਹੋਣਾ ਜ਼ਰੂਰੀ ਹੈ। ਹੋਵੇ ਸਿੱਖ ਤੇ ਜਦੋਂ ਘੋੜਾ ਆਵੇ ਕੋਲ ਤੇ ਡਰ ਕੇ ਪਛਾਂ ਹੋ ਜੇ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸੋ ਆਪਣੇ ਬੱਚਿਆਂ ਨੂੰ ਸਾਨੂੰ ਸਾਰੀਆਂ ਵਿਦਿਆਵਾਂ ਦੇਣੀਆਂ ਲਾਜ਼ਮੀ ਹੈ। ਗੁਰੂ ਕਾ ਸਿੱਖ ਉਹੀ ਜਿਹੜਾ ਸਾਰੀਆਂ ਵਿਦਿਆ ਜਾਣਦਾ ਹੈ, ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੀ ਸ਼ਸਤਰਧਾਰੀ ਸਨ, ਉਹ ਵੀ ਤੇਗ ਦੇ ਧਨੀ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਉਹ ਵੀ ਸ਼ਸਤਰਧਾਰੀ ਸਨ, ਤੇਗ ਦੇ ਧਨੀ ਸਨ। ਦਸਵੇਂ ਪਾਤਸ਼ਾਹ ਨੇ ਗੁਰੂ ਖਾਲਸਾ ਹੱਥ ਵਿੱਚ ਆਪਾਂ ਨੂੰ ਕਿਰਪਾਨ ਫੜਾਈ, ਪਰ ਇਹ ਕਿਰਪਾਨ ਜਿਹੜੀ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੋਂ ਹੀ ਸਾਡੇ ਕੋਲ ਆ ਚੁੱਕੀ ਸੀ। ਆਪਾਂ ਕਿਰਪਾਨ ਤੇ ਧਾਰਨ ਕੀਤੀ ਅੰਮ੍ਰਿਤ ਛਕ ਕੇ, ਪਰ ਜ਼ਰੂਰੀ ਨਹੀਂ ਕਿ ਜੇ ਆਪਾਂ ਅੰਮ੍ਰਿਤ ਛਕਿਆ ਤੇ ਫਿਰ ਆਪਾਂ ਨੂੰ ਕਿਰਪਾਨ ਧਾਰਨ ਕਰਵਾਈ। ਮਹਾਰਾਜ ਨੇ ਜਦੋਂ ਅੰਮ੍ਰਿਤ ਦੀ ਦਾਤ ਹਜੇ ਬਖਸ਼ਿਸ਼ ਵੀ ਨਹੀਂ ਕੀਤੀ ਸੀ, ਉਸ ਤੋਂ ਪਹਿਲਾਂ ਤੋਂ ਹੀ ਸਿੱਖ ਸ਼ਸਤਰਧਾਰੀ ਸਨ। ਬੜੇ ਮਹਾਨ ਯੋਧੇ ਹੋਏ ਨੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਟਾਈਮ ਤੇ ਬਾਬਾ ਬਿਧੀ ਚੰਦ ਜੀ, ਅਨੇਕਾਂ ਹੀ ਹੋਰ ਗੁਰਸਿੱਖ ਪਿਆਰੇ ਜਿਹੜੇ ਤੇਗ ਦੇ ਧਣੀ ਸਨ। ਇਸ ਕਰਕੇ ਬਾਬਾ ਬੁੱਢਾ ਸਾਹਿਬ ਜੀ ਦੇ ਜਿਹੜਾ ਇਹ ਅੱਖੋਂ ਪਰੋਖਾ ਕੀਤਾ ਗਿਆ ਇਤਿਹਾਸ, ਇਸ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਤਲਵਾਰ ਦੇ ਅਜਿਹੇ ਹੱਥਾਂ ਕਰ ਦਿੰਦੇ ਸਨ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਤੇਗ ਬਹਾਦਰ ਦਾ ਖਿਤਾਬ ਦਿੱਤਾ। ਉਸ ਵੇਲੇ ਜੰਗਾਂ ਲੜੀਆਂ, ਬਾਬਾ ਬੁੱਢਾ ਸਾਹਿਬ ਜੀ ਵੀ ਨਾਲ ਜਾਇਆ ਕਰਦੇ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਸ਼ਸਤਰ ਵਿੱਦਿਆ ਬਾਬਾ ਬੁੱਢਾ ਸਾਹਿਬ ਜੀ ਨੇ ਦਿੱਤੀ ਹੈ। ਗੁਰੂ ਹਰਰਾਏ ਸਾਹਿਬ ਜੀ ਵੀ ਸ਼ਸਤਰ ਵਿੱਦਿਆ ਦੇ ਧਣੀ ਸਨ, ਉਹਨਾਂ ਨੂੰ ਵੀ ਸ਼ਸਤਰ ਵਿੱਦਿਆ ਬਾਬਾ ਬੁੱਢਾ ਸਾਹਿਬ ਜੀ ਨੇ ਦਿੱਤੀ ਹੈ। ਸੋ ਮੈਂ ਬਹੁਤਾ ਜ਼ਿਆਦਾ ਗਿਆਨੀ ਨਹੀਂ ਕਿ ਮੈਂ ਗੁਰ ਇਤਿਹਾਸ ਦੇ ਨਾਲ ਆਪ ਜੀ ਦੀ ਸਾਂਝ ਪਾ ਸਕਾਂ। ਮੇਰੇ ਤੋਂ ਵੱਡੇ ਵੱਡੇ ਗਿਆਨੀ ਇੱਥੇ ਮੇਰੇ ਤੋਂ ਪਹਿਲਾਂ ਵੀ ਆ ਚੁੱਕੇ, ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾ ਚੁੱਕੇ ਨੇ ਅਤੇ ਹੋਰ ਵੀ ਕਵੀਸ਼ਰ ਜਥੇ ਅਤੇ ਹੋਰ ਵੀ ਵੱਡੇ ਵੱਡੇ ਪ੍ਰਚਾਰਕ ਜਿਨ੍ਹਾਂ ਦਾ ਸਤਿਕਾਰ ਸਾਡੇ ਦਿਲਾਂ ਦੇ ਵਿੱਚ ਕਾਇਮ ਹੈ, ਸਾਡੇ ਸਤਿਕਾਰਯੋਗ ਸਾਡੇ ਵੱਡੇ ਨੇ, ਉਹਨਾਂ ਨੇ ਆਪ ਜੀ ਨੂੰ ਹਰ ਜਸ ਸੁਣਾ ਦੇਣਾ ਹੈ। ਤੇ ਕਵਿਤਾ ਜਿਹੜੀ ਹੈ ਬਾਬਾ ਬੁੱਢਾ ਸਾਹਿਬ ਜੀ ਦੀ, ਉਹ ਆਪ ਜੀ ਦੇ ਸਨਮੁਖ ਪੇਸ਼ ਕਰਾਂਗੇ। ਗਿਆਨੀ ਹਰਪ੍ਰੀਤ ਸਿੰਘ ਜੀ ਰੂਪੋ ਵਾਲੀ ਕਵੀਸ਼ਰੀ ਜਥਾ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ ਹੈ। ਜਥੇਦਾਰ ਅਮੋਲਕ ਸਿੰਘ ਜੀ ਗੁਰਦੁਆਰਾ ਭਾਈ ਲੰਗਾਹ ਜੀ ਪਿੰਡ ਚਾਚੋਵਾਲੀ ਤੋਂ, ਉਹਨਾਂ ਨੇ ਬਹੁਤ ਸਾਰਾ ਮਾਣ ਗੁਰਸਿੱਖਾਂ ਨੂੰ ਭੇਟ ਕੀਤਾ ਹੈ, ਕਵੀਸ਼ਰੀ ਜਥੇ ਦਾ ਮਾਣ ਵਧਾਇਆ ਹੈ। ਆਓ ਜੀ ਫੌਜਾਂ ਦੇ ਕਵੀਸ਼ਰੀ ਜਥੇ ਪਾਸੋਂ ਸੁਣੋ ਜੀ, ਧੰਨ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਪਿੰਡ ਕੱਥੂ ਨੰਗਲ ਚ ਆਏ ਚੱਲ ਕੇ, ਨਾਨਕ ਗੁਰੂ ਦਾ ਬਹਿ ਗਏ ਦਰ ਮੱਲ ਕੇ, ਨਾਨਕ ਗੁਰੂ ਦਾ ਬਹਿ ਗਏ ਦਰ ਮੱਲ ਕੇ।
ਗੁਰਾਂ ਤੇ ਗਏ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਪਿੰਡ ਕੱਥੂ ਨੰਗਲ ਆਏ ਚੱਲ ਕੇ, ਨਾਨਕ ਗੁਰੂ ਦਾ ਬਹਿ ਗਏ ਦਰ ਮੱਲ ਕੇ, ਨਾਨਕ ਗੁਰੂ ਦਾ ਬਹਿ ਗਏ ਦਰ ਮੱਲ ਕੇ।
ਸਭ ਕੀਤੇ ਗੈਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਤੇਥੋਂ ਨਹੀਂ ਓਲੇ ਗੁਰਾ ਸਵਾਰ ਸੀ ਦਿੱਤੇ, ਮੇਰਾ ਵਾਲੇ ਹੱਥ ਸਿਰ ਧਰ ਸੀ ਦਿੱਤੇ, ਮੇਰਾ ਵਾਲੇ ਹੱਥ ਸਿਰ ਧਰ ਸੀ ਦਿੱਤੇ।
ਗੁਰਾਂ ਦਾ ਬਣ ਗਿਆ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਓ ਗੱਦੀ ਦੀਆਂ ਰਸਮਾਂ ਨੂੰ ਰਹੇ ਕਰਦੇ, ਦੁਖੀਆਂ ਦੇ ਦੁੱਖ ਤੁਸੀਂ ਰਹੇ ਹਰਦੇ, ਦੁਖੀਆਂ ਦੇ ਦੁੱਖ ਤੁਸੀਂ ਰਹੇ ਹਰਦੇ।
ਦੇ ਅਜਬ ਅਜੈਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਦੂਜੇ ਗੁਰਾ ਡੇਰਾ ਸੀ ਖਡੂਰ ਲਾ ਲਿਆ, ਦੂਜੇ ਗੁਰਾ ਡੇਰਾ ਸੀ ਖਡੂਰ ਲਾ ਲਿਆ, ਗੁਰਬਾਣੀ ਗਾ ਕੇ ਸੀ ਗੁਰਾਂ ਨੂੰ ਪਾਲਿਆ, ਗੁਰਬਾਣੀ ਗਾ ਕੇ ਸੀ ਗੁਰਾਂ ਨੂੰ ਪਾਲਿਆ।
ਪਤਾ ਕੀਤਾ ਕਿੱਥੇ ਗੁਰੂ ਦਾ ਵਸੇਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਸੰਗਤਾਂ ਦੇ ਮੁੱਕੇ ਆਸਰੇ ਨੇ ਸਭ ਜੀ, ਸੰਨ ਲਾ ਕੇ ਗੁਰਾ ਤਾਈਂ ਲਿਆ ਲੱਭ ਜੀ, ਸੰਨ ਲਾ ਕੇ ਗੁਰਾ ਤਾਈਂ ਲਿਆ ਲੱਭ ਜੀ।
ਸੰਗਤਾਂ 'ਚ ਪਾਏ ਤੁਸਾਂ ਨੇ ਰਜੈਬ ਜੀ। ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਬੋਲੀ ਦਾ ਵੀ ਟੱਪ ਤੁਸਾਂ ਨੇ ਲਗਾਇਆ ਸੀ, ਵਜ਼ੀਰ ਖਾਂ ਦਾ ਰੋਗ ਪਲ 'ਚ ਮਟਾਇਆ ਸੀ, ਵਜ਼ੀਰ ਖਾਂ ਦਾ ਰੋਗ ਪਲ 'ਚ ਮਟਾਇਆ ਸੀ।
ਜਦੋਂ ਬਾਟਾ ਪੇਟ ਤੇ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਮਾਤਾ ਗੰਗਾ ਤੁਸਾਂ ਕੋਲੇ ਚੱਲ ਆਈ ਸੀ, ਮਾਤਾ ਗੰਗਾ ਤੁਸਾਂ ਕੋਲ ਚੱਲ ਆਈ ਸੀ, ਸੇਵਕਾਂ ਨੂੰ ਦਿੱਤੀ ਤੁਸਾਂ ਵਡਿਆਈ ਜੀ, ਸੇਵਕਾਂ ਨੂੰ ਦਿੱਤੀ ਤੁਸਾਂ ਵਡਿਆਈ ਜੀ।
ਦਿਲ ਚੋਂ ਮਿਟਾਈ ਤੁਸਾਂ ਨੇ ਦਵੈਤ ਜੀ, ਦਿਲ ਚੋਂ ਮਿਟਾਈ ਤੁਸਾਂ ਨੇ ਦਵੈਤ ਜੀ।
ਪੁੱਤਰਾਂ ਦੇ ਦਾਨੀ
ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਕੀਤਾ ਪ੍ਰਕਾਸ਼ ਗੁਰਾ ਜੀ ਗ੍ਰੰਥ ਦਾ, ਮੁੱਢ ਬੰਨ੍ਹ ਦਿੱਤਾ ਤੁਸਾਂ ਸਿੱਖ ਪੰਥ ਦਾ, ਮੁੱਢ ਬੰਨ੍ਹ ਦਿੱਤਾ ਤੁਸਾਂ ਸਿੱਖ ਪੰਥ ਦਾ।
ਗਿਆ ਇਸ਼ਕ ਸਭ ਦਾ ਹੈ ਸਾਹਿਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਛੇਵੇਂ ਗੁਰੂ ਆਏ ਖਿੜੀਆ ਬਹਾਰਾ ਸੀ, ਮੀਰੀ ਪੀਰੀ ਪਾਈਆ ਤੁਸਾਂ ਤਲਵਾਰਾਂ ਸੀ, ਮੀਰੀ ਪੀਰੀ ਪਾਈਆ ਤੁਸਾਂ ਤਲਵਾਰਾਂ ਸੀ।
ਬਣ ਗਿਆ ਇਸ਼ਕ ਸਭ ਦਾ ਹੈ ਸਾਹਿਬ ਜੀ, ਪੁੱਤਰਾਂ ਦਾ ਦਾਨੀ ਬਾਬੇ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਤੁਹਾਡੇ ਦਰੋਂ ਖਾਲੀ ਨਹੀਂ ਜੇ ਕੋਈ ਜਾਵੰਦਾ, ਮਿਲ ਜਾਂਦਾ ਸਭ ਨੂੰ ਜੋ ਮਨੋਂ ਚਾਵੰਦਾ, ਮਿਲ ਜਾਂਦਾ ਸਭ ਨੂੰ ਜੋ ਮਨੋਂ ਚਾਵੰਦਾ।
ਕੀਤਾ ਓਵੇਂ ਜੈਸੇ ਲੱਭ ਤੂੰ ਤਵੈਤ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਤੁਹਾਡੇ ਦਰੋਂ ਫਲ ਰਣਧੀਰ ਪਾਇਆ ਹੈ, ਭਗਵੰਤ ਗਿੱਲ ਢਿੱਲੋਂ ਸੰਗਤਾਂ 'ਚ ਗਾਇਆ ਹੈ, ਭਗਵੰਤ ਗਿੱਲ ਢਿੱਲੋਂ ਸੰਗਤਾਂ 'ਚ ਗਾਇਆ ਹੈ।
ਉਸ ਦੇ ਨੀ ਵੱਲ ਜਿਨ੍ਹਾਂ ਤੇ ਫਰੇਬ ਜੀ, ਵੱਲ ਜਿਹਦੇ 'ਚ ਫਰੇਬ ਜੀ।
ਪੁੱਤਰਾਂ ਦੇ ਦਾਨੀ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ। ਗੁਰੂ ਪਿਆਰਿਓ, ਸਾਨੂੰ ਮਾਣ ਹੈ ਉਹਨਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਤੇ, ਜਿਨ੍ਹਾਂ ਦੇ ਸਦਕਾ ਗੁਰੂ ਹਰਗੋਬਿੰਦ ਸਾਹਿਬ ਜੀ ਸਾਡੇ ਵਿੱਚ ਆਏ ਤੇ ਉਹਨਾਂ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰਕੇ ਸਿੱਖਾਂ ਨੂੰ ਸੰਤ ਤੇ ਸਿਪਾਹੀ ਬਣਾਇਆ। ਤੇ ਜਦੋਂ ਪਹਿਲਾਂ ਸਿੱਖ ਸੰਤ ਸਨ, ਉਸ ਵੇਲੇ ਉਸ ਭਾਣੇ ਨੂੰ, ਅਕਾਲ ਪੁਰਖ ਦੇ ਭਾਣੇ ਨੂੰ ਮੰਨਦੇ ਰਹੇ। ਤੇ ਜਦੋਂ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਧਾਰਨ ਕਰਕੇ ਸਿੱਖਾਂ ਨੂੰ ਸੰਤ ਤੇ ਸਿਪਾਹੀ ਬਣਾਇਆ, ਤੇ ਫਿਰ ਇਹ ਧੱਕੇ ਦਾ ਮੁਕਾਬਲਾ, ਜ਼ੋਰ ਦਾ ਮੁਕਾਬਲਾ ਆਪਣੀ ਤੇਗ ਦੇ ਨਾਲ ਕਰਨ ਲੱਗ ਪਏ। ਗੁਰੂ ਪਿਆਰਿਓ, ਤੇਗ ਦੇ ਧਣੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਉਸਤਾਦ, ਉਸਤਾਦ ਕਿਹਾ ਜਾ ਸਕਦਾ ਹੈ ਕਿਉਂਕਿ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਹੀਦ ਹੋਏ ਸਨ ਨਾ, ਉਹਨਾਂ ਨੇ ਸਿੱਖਾਂ ਨੂੰ ਹੁਕਮ ਦੇ ਕੇ ਘੱਲਿਆ ਸੀ ਕਿ ਛੇਵੇਂ ਪਾਤਸ਼ਾਹ ਨੂੰ, ਗੁਰੂ ਹਰਗੋਬਿੰਦ ਜੀ ਨੂੰ ਗੁਰਿਆਈ ਦੀ ਦਾਤ ਬਾਬਾ ਬੁੱਢਾ ਜੀ ਪਾਸੋਂ ਕਰਵਾਓ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੰਦੇਸ਼ ਦੇਣਾ ਕਿ ਬਾਬਾ ਬੁੱਢਾ ਗੁਰੂ ਸਮ ਜਾਣ, ਕਿ ਉਹਨਾਂ ਨੂੰ ਗੁਰੂ ਹੀ ਮੰਨਣਾ ਹੈ। ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਵਿੱਚ ਗੁਰੂ ਘਰ ਦੇ ਵਿੱਚ ਕੋਈ ਪਰਦਾ ਨਹੀਂ ਸੀ। ਜਿਹੜੀਆਂ ਗੱਲਾਂ ਕੋਈ ਸਿੱਖ ਨਹੀਂ ਜਾਣਦਾ ਗੁਰੂ ਘਰ ਦੀਆਂ, ਉਹ ਬਾਬਾ ਬੁੱਢਾ ਸਾਹਿਬ ਜਾਣਦੇ ਸਨ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਤੱਕ ਅਨੇਕਾਂ ਹੀ ਚੋਜ ਬਾਬਾ ਬੁੱਢਾ ਸਾਹਿਬ ਜੀ ਪਾਸੋਂ ਕਰਵਾਏ ਨੇ। ਉਹ ਗੁਰੂ ਸਾਹਿਬ ਕਰਵਾਉਣ ਵਾਲਾ ਹੈ ਤੇ ਸੇਵਕ ਬ੍ਰਹਮ ਗਿਆਨੀ ਜਿਹੜੇ ਉਹ ਉਹਨਾਂ ਦੇ ਸਦਕਾ, ਉਹਨਾਂ ਦੇ ਆਸ਼ੀਰਵਾਦ ਸਦਕਾ ਕਰਦੇ ਨੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ। ਅੰਤ ਵਿੱਚ ਫਤਿਹ ਦੀ ਸਾਂਝ ਪਾਉਂਦੇ ਆ। ਉਸ ਤੋਂ ਪਹਿਲਾਂ ਇੱਕ ਬੇਨਤੀ, ਪਾਤਸ਼ਾਹ ਜੀ ਨੇ ਮੋਹ ਸਾਹਿਬ ਨਗਰ ਦੇ ਵਿੱਚ ਕਿੱਲਾ ਪੁੱਟਿਆ ਸੀ। ਉਸ ਕਿੱਲੇ ਵਰਗਾ ਕਿੱਲਾ ਅੱਜ ਤੱਕ ਕੋਈ ਨਹੀਂ ਪੁੱਟ ਸਕਿਆ।
ਵਾਹਿਗੁਰੂ।
ਉਸ ਵੇਲੇ ਪਿੰਡ ਵਾਲਿਆਂ ਨੇ ਗੁਰੂ ਸਾਹਿਬ ਜੀ ਦਾ ਵਿਰੋਧ ਕਰਨ ਦੇ ਮਾਰੇ, ਉਹਨਾਂ ਦਾ ਅਪਮਾਨ ਕਰਨ ਦੇ ਮਾਰਿਆਂ ਨੇ ਇੱਕ ਰੁੱਖ ਨੂੰ ਕਿੱਲੇ ਦੇ ਰੂਪ ਦੇ ਵਿੱਚ ਤਬਦੀਲ ਕਰ ਦਿੱਤਾ ਸੀ। ਉਹ ਅਜਿਹਾ ਕਿੱਲਾ ਪੁੱਟਿਆ, ਐਨੇ ਬਲ ਵਾਲਾ ਕਿੱਲਾ ਸੀਗਾ, ਐਨੇ ਬਲ ਦੇ ਨਾਲ ਪੁੱਟਿਆ ਸੀ ਕਿ ਗੁਰੂ ਸਾਹਿਬ ਜੀ ਦਾ ਘੋੜਾ ਸ਼ਹੀਦ ਹੋ ਗਿਆ ਸੀ। ਇਸ ਤਰ੍ਹਾਂ ਇਹ ਗੁਰੂ ਕਾਲ ਤੋਂ ਹੀ ਚੱਲਦੀ ਆ ਰਹੀ ਹੈ ਘੋੜ ਸਵਾਰੀ, ਨੇਜੇਬਾਜ਼ੀ। ਤੇ ਆਪਣੇ ਬੱਚਿਆਂ ਨੂੰ ਨੇਜੇਬਾਜ਼ੀ ਤੇ ਘੋੜ ਸਵਾਰੀ ਦੇ ਵਿੱਚ ਜ਼ਰੂਰ ਨਿਪੁੰਨ ਕਰੋ। ਸਾਰੇ ਹੀ ਦਲ ਪੰਥ ਜਥੇਬੰਦੀਆਂ, ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਵੱਲੋਂ ਪਿੰਡਾਂ ਦੇ ਵਿੱਚ ਜਾ ਜਾ ਕੇ ਉਪਰਾਲੇ ਕੀਤੇ ਜਾਂਦੇ ਹਨ, ਬੱਚਿਆਂ ਨੂੰ ਘੋੜ ਸਵਾਰੀ ਸਿਖਾਈ ਜਾਂਦੀ ਹੈ। ਆਪ ਸਭ ਸੰਗਤਾਂ ਨੇ ਜੇਕਰ ਕੋਈ ਵੀ ਦਲ ਪੰਥ ਆਪ ਜੀ ਦੇ ਨਗਰਾਂ ਦੇ ਵਿੱਚ ਆਉਂਦਾ ਹੈ ਤੇ ਬੱਚਿਆਂ ਨੂੰ ਜ਼ਰੂਰ ਘੋੜ ਸਵਾਰੀ ਵਾਸਤੇ ਉਤਸ਼ਾਹਿਤ ਕਰਵਾਇਆ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਭਾਈ ਨਵਪ੍ਰੀਤ ਸਿੰਘ ਦੇ ਫਿਰ ਜਥੇ ਦਾ ਜੋ ਦਸ਼ਮੇਸ਼ ਤਰਨਾ ਦਲ, ਬਾਬਾ ਸਤਿਕਾਰਯੋਗ ਪਿਆਰੋ ਮਹਾਨ ਨਿਹੰਗ ਸਿੰਘ ਬਾਣੀ ਦੇ ਵਿੱਚ ਸੋਢੀ ਜੀ, ਉਹਨਾਂ ਨੇ ਉਹਨਾਂ ਵੱਲੋਂ ਕਿ ਪਿਆਰ ਵਾਲੇ ਜਥਾ ਜਿਹੜਾ ਹੈ ਸੇਵਾਵਾਂ ਕਰਦਾ ਦੱਸ ਰਹੇ ਨੇ। ਅੱਜ ਲੋੜ ਹੈ, ਸਮੇਂ ਦੀ ਲੋੜ ਹੈ ਬੱਚਿਆਂ ਨੂੰ ਘੋੜ ਸਵਾਰੀ, ਨੇਜ਼ਾਬਾਜ਼ੀ, ਜੋ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਕਿਰਪਾ ਕਰਕੇ ਉਹਨਾਂ ਨੂੰ ਘੋੜ ਸਵਾਰੀ, ਨੇਜ਼ਾਬਾਜ਼ੀ, ਸ਼ਸਤਰਬਾਜ਼ੀ ਸਾਰਾ ਸਾਰਾ ਸਿਖਾਇਆ ਹੈ। ਤੇ ਸੱਚੇ ਅੱਜ ਲੋੜ ਹੈ ਆਪਣੇ ਆਪਣੇ ਬੱਚਿਆਂ ਨੂੰ ਪਿਆਰੋ ਇਤਿਹਾਸ ਦੇ ਨਾਲ, ਬਾਣੀ ਦੇ ਨਾਲ ਜੁੜੀਏ ਤਾਂ।